ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਅਸੀਂ ਅੱਜ ਚੱਲੇ ਆ ਰੱਖੜੀਆਂ ਬੰਨਣ ਆਪਣੀ ਸਿਸਟਰ ਕੋਲ, ਤੇ ਮੈਂ ਆਪਣੇ ਭਾਣਜੇ ਦੇ ਰੱਖੜੀ ਬੰਨ੍ਹਾਉਣੀ ਆ ਆਪਣੀ ਗੁੜੀਆ ਤੋਂ। ਤੇ ਉਹਨਾਂ ਦੀ ਕਾਲ ਆਈ ਸੀਗੀ ਸਵੇਰੇ ਵੀ ਤੁਸੀਂ ਉਰੇ ਵੀ ਆ ਕੇ ਜਾਇਓ, ਤਾਂ ਕਰਕੇ ਹੁਣ ਅਸੀਂ ਚੱਲੇ ਆ ਉਹਨਾਂ ਦੇ ਪਿੰਡ। ਬਾਕੀ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ ਤੇ ਰਸਤੇ ਥੋੜੀ ਮਠਿਆਈ ਲਵਾਂਗੇ। ਤੇ ਬਾਕੀ ਉਹ ਮਤਲਬ ਕੱਲ ਆ ਗਏ ਸੀਗੇ, ਤਾਂ ਕਰਕੇ ਫਿਰ ਸਾਡੇ ਕੋਲ ਕੱਲ ਟਾਈਮ ਨਹੀਂ ਤਾਂ ਉਹ ਕਹਿੰਦੇ ਵੀ ਸਾਡੇ ਕੋਲ ਪਰਸੋਂ ਨੂੰ ਟਾਈਮ ਨਹੀਂ। ਫਿਰ ਅਸੀਂ ਤਾਂ ਕਰਕੇ ਅਸੀਂ ਸੋਚਿਆ ਵੀ ਚਲੋ ਨੇੜੇ ਹੀ ਆ, ਉਰੇ ਪੇਕੇ ਪਿੰਡ ਦੇ ਨਾਲ ਹੀ ਆ ਉਹਨਾਂ ਦਾ ਪਿੰਡ, ਦੋ ਪਿੰਡ ਛੱਡ ਕੇ ਬਸ। ਫਿਰ ਅਸੀਂ ਹੁਣ ਉੱਥੇ ਚੱਲੇ ਆ ਤੇ ਤੁਸੀਂ ਬਲੌਗ ਨਾਲ ਬਣੇ ਰਹੋ।
ਭੂਆ ਜੀ ਕੋਲ,
ਭੂਆ ਜੀ ਕੋਲ ਨਹੀਂ, ਮਾਸੀ ਜੀ ਕੋਲ।
ਮਾਸੀ ਜੀ ਕੋਲ।
ਹਾਂ, ਹੋਰ ਕੌਣ ਆ ਉੱਥੇ?
ਜੋਨ ਵੀ।
ਹੋਰ
ਦੋ ਛੋਟਾ ਜਿਹਾ
ਹੋਰ
ਬਾਪ।
ਮਾਸੜ ਜੀ। ਤੇ ਬਸ ਥੋੜਾ ਟਾਈਮ ਹੋਰ ਲੱਗਣਾ। ਕਿੰਨਾ ਕੁ ਟਾਈਮ ਲੱਗੂਗਾ ਹੋਰ?
ਅੱਗ ਪੈਂਦੀ ਹੈ ਬਾਹਰ, ਅੱਗ।
ਮੇਰੇ ਕੋਲ ਫੋਨ ਏਕਮ ਬਾਲਾ, ਉਹਨਾਂ ਦਾ ਹੀ ਫੋਨ ਆ ਗਿਆ। ਹੈਲੋ, ਅਸੀਂ ਆ ਗਏ ਆ ਉਰੇ ਡੱਬਾ ਲੰਦੇ ਤੇ ਉਹ ਭਾਈ ਗਿਰ ਗਿਆ। ਆ ਗਏ ਅਸੀਂ ਵੀ ਹੁਣ ਡੱਬਾ ਲੰਦੇ ਤੇ ਗੱਡੀ ਆ ਫਿਰ। ਤੂੰ ਤਾਂ ਸਕੂਟਰੀ ਪਰ ਹਵਾ ਚ ਉੜਦੀ ਆ ਜਾਨੀ ਆ ਫਿਰ। ਗੱਡੀ ਤੈਨੂੰ ਪਤਾ ਹੀ ਆ ਫਿਰ ਬਹੁਤ ਬਚਾ ਬਚਾ ਕੇ ਕੱਢਣੀ ਪੈਂਦੀ ਆ ਸਕੂਟਰੀ, ਭਾਵੇਂ ਉਹਦੇ ਬਿੱਲ ਦੇ ਫਿਰੀ ਜਾਂਦੇ ਆ।
ਦੇਖ
ਟੁੱਟਿਆ ਫੁੱਟਿਆ ਰਸਤਾ ਏ, ਟੁੱਟਿਆ ਵਾ ਤਾਂ ਰਸਤਾ ਤੁਹਾਡੇ ਪਿੰਡ ਵਾਲਾ। ਆ ਦੇਖ ਲੈ ਕਿਵੇਂ ਡੈਂਗੇ ਡੈਂਗੇ ਪਏ ਆ ਕਿੱਥੇ ਆ। ਫਿਰ ਉੱਥੇ ਤੱਕ ਕੇ ਟੁੱਟਿਆ ਪਿਆ ਤਾਂ ਬਸ ਹੁਣ ਸਾਫ਼ ਹੀ ਆ ਸੜਕ, ਆ ਗਏ ਅਸੀਂ ਪੰਜ ਮਿੰਟ ਚ। ਕਰ ਤੂੰ ਦਰਵਾਜ਼ਾ ਖੋਲ। ਚੱਲ ਠੀਕ ਆ। ਕਿਉਂ ਵਿਹੜੇ ਚ ਨਹੀਂ ਵੜੂਗੇ? ਅੱਛਾ ਠੀਕ ਆ, ਠੀਕ ਚੱਲ ਠੀਕ ਆ, ਆ ਗਏ ਆ ਗਏ।
ਕਿਆ ਕਹਿੰਦੀ?
ਕਹਿੰਦੀ ਆ ਜਾਓ, ਇੰਨਾ ਟਾਈਮ, ਮੈਂ ਤਾਂ ਸਕੂਟਰੀ 'ਤੇ ਪੰਜ ਮਿੰਟ ਚ ਆ ਜਾਨੀ ਆ। ਬਹੁਤ ਸਕੂਟਰੀ ਆ, ਦੇਖ ਲੈ, ਦੇਖ ਲਓ ਆਹ ਹਾਲ ਆ ਸੜਕ ਤੇ।
ਬਹੁਤ ਗੰਦਾ ਰਸਤਾ ਹੈ।
ਮੈਂ ਬਈ ਸਕੂਟਰੀ ਪਰ ਆਉਣਾ ਸੌਖਾ ਹੈ, ਗੱਡੀ 'ਚ ਆਉਣਾ ਔਖਾ। ਲੈ ਕਹਿੰਦੀ ਗੱਡੀ 'ਚ ਤਾਂ ਛੇਤੀ ਪਹੁੰਚ ਜਾਂਦਾ ਬੰਦਾ।
ਗੱਡੀ ਕਿਉਂ?
ਸੜਕ ਤਾਂ ਕਹਿੰਦੀ ਸਾਫ਼ ਪਈ ਹੈ, ਸਾਲਾਂ ਤੱਕ ਟੁੱਟੀ ਹੋਈ ਹੈ। ਦੱਸ, ਸਾਲਾਂ ਪਰ ਸਾਲਾਂ ਪਰ ਤੱਕ, ਸਾਲਾਂ ਤੱਕ।
ਇਹ ਤਾਂ ਗੁਰਦੁਆਰੇ ਮੱਥਾ ਟੇਕਣ ਜਾਂਦੇ।
ਹਾਂ, ਆ ਗੁਰਦੁਆਰਾ ਸਾਹਿਬ ਅਸੀਂ ਮੱਥਾ ਟੇਕਣ ਆਉਂਗੇ ਤੇ ਕੋਈ ਨਹੀਂ ਟਾਈਮ ਕੱਢ ਕੇ ਆਉਂਗੇ। ਵੈਸੇ ਯਾਦ ਹੋਣੀ ਚਾਹੀਦੀ ਹੈ, ਸੁੱਖ ਭੁੱਲਣੀ ਨਹੀਂ ਚਾਹੀਦੀ ਹੈ ਨਾ।
ਮੰਮਾ ਪਾਲਾ ਪਾਲਾ।
ਆਦ ਦਾ ਤਾਂ ਸ਼ਰਧਾ ਹੀ ਰੱਖੋ। ਵਿਆਹ ਹੋਏ
ਕੀ ਆ ਇਹ, ਕੀ ਕਹਿੰਦੇ ਆ?
ਸਾਹਿਬ ਦਾ ਵਿਆਹ ਹੋਏ ਤੇ ਹੀ ਆ ਜਾਓ।
ਨਾ ਜਦ ਤੱਕ ਜ਼ਿਆਦਾ ਟਾਈਮ ਹੋ ਜਾਣਾ। ਅੱਜ ਤਾਂ ਵਿਚਾਰਾ ਛੋਟਾ ਜਿਹਾ ਤਾਂ ਹੈਗਾ ਏ।
ਤੇ ਵਿਆਹ ਕਰਾਉਣਾ ਬਹੂ ਦੇ ਘਰ ਕਰਾਉਣਾ ਨਹੀਂ?
ਮੈਂ ਨਹੀਂ, ਮੈਂ
ਚਲ ਛੱਡ ਪਰਾਂ,
ਮੈਂ ਕਢਾਊਂਗਾ।
ਮੈਂ ਕਢਾਊਂਗਾ।
ਆਓ ਟਰੈਵਲਰਸ ਹੋਮ ਵਾਲੇ ਵੀਡੀਓ ਕਰ ਲੱਗ ਕੰਮ ਲੱਗ ਜੂਗਾ ਉਹੀ ਟਰੈਵਲਰਸ ਹੋਮ ਚ।
ਚਲਾਈ ਹੋਈ ਹੈ, ਟੈਨਸ਼ਨ ਹੀ ਹੈ ਪੁੱਤ। ਹੈਂ, ਉਹ ਡਰਾਈਵਰ ਹੀ ਰੱਖਿਓ।
ਨਾ, ਟਰੈਵਲਰਸ ਹੋਮ।
ਅੱਛਾ,
ਹਾਂ, ਇਹਦਾ ਸੁਪਨੇ ਬੜੇ ਆ,
ਕਿਆ ਕਹਿੰਦਾ?
ਇਹਨੇ ਵੀ ਕੈਂਪਿੰਗ ਹੀ ਕਰਨੀ ਆ।
ਮੈਂ ਵੀ ਵੀਡੀਓ ਨਾਲ ਲੈ ਕੇ
ਹਾਂ, ਵੀਰੇ ਨਾਲ ਜਾਇਆ ਕਰੂਗਾ ਟਰੈਵਲਰਸ ਹੋਮ ਨਾਲ।
ਮੈਂ ਵੀ ਤੇਰੇ ਨਾਲ।
ਕਿਹੜੇ ਵੀਰੇ ਨਾਲ?
ਉਹ ਜਿਨ੍ਹਾਂ ਕੋਲ ਆ ਲਵਾ ਕੇ ਆਏ ਆ ਟੈਂਟ ਹਾਊਸ।
ਮੈਂ ਹੋਏ ਪਰ ਪਰ ਮੇਰਾ ਫੇਸ ਸ਼ੋ ਨਹੀਂ।
ਤੇ ਬਸ ਪਹੁੰਚ ਗਏ ਅਸੀਂ, ਥੋੜਾ ਟਾਈਮ ਹੋਰ ਲੱਗੂਗਾ ਜੀ।
ਨਹੀਂ ਮੇਰੇ ਕੋਲ
ਥੋੜਾ ਟਾਈਮ ਥੋੜਾ ਟਾਈਮ ਕਰਦੇ ਕਰਦੇ ਕਿੰਨਾ ਟਾਈਮ ਲੱਗ ਗਿਆ।
ਅੱਜ ਤੋਂ
ਰਸਤਾ ਹੀ ਬਹੁਤ ਗੰਦਾ ਹੈ।
ਰਸਤਾ ਖਰਾਬ ਆ ਜ਼ਿਆਦਾ, ਤਾਂ ਹੀ ਨਹੀਂ ਇੱਧਰ ਨੂੰ ਆਉਣ ਨੂੰ ਜੀ ਕਰਦਾ। ਇਹਨੂੰ ਕਹਿਣਾ ਨਹੀਂ ਤਾਂ ਅਸੀਂ ਤੀਏ ਦਿਨ ਗੇੜਾ ਰੱਖੀਏ। ਹੋਰ ਤੇਰੇ ਰਸਤੇ ਕਰਕੇ ਨਹੀਂ ਅਸੀਂ ਆਉਂਦੇ ਹੈਗੇ, ਨਹੀਂ ਤਾਂ ਅਸੀਂ ਵਿਹਲੇ ਹੀ ਆ। ਰਸਤੇ ਨਹੀਂ ਉਲਝਾਏ ਪਏ ਆ ਤਾਂ ਬਸ। ਮੂੰਹ ਦੇਖੋ ਕਿਵੇਂ ਬਣਾਇਆ ਵਾ, ਦੇਖਿਓ ਮੂੰਹ, ਮੂੰਹ ਦੇਖੋ ਆਪਣਾ। ਸਮਾਈਲ ਤਾਂ ਕਰ ਦੋ ਮਾੜੀ ਮੋਟੀ।
ਮੈਂ ਦਿਮਾਗ ਹਿੱਲ ਹਿੱਲ ਜਾਂਦਾ ਰਸਤੇ 'ਚ।
ਰਸਤੇ ਨੂੰ ਦੇਖ ਕੇ ਦਿਮਾਗ ਹਿੱਲ ਜਾਂਦਾ।
ਮੰਮਾ ਜੀ,
ਇੱਕ ਇਹਨਾਂ ਦਾ ਰਸਤੇ ਨੂੰ ਦੇਖ ਕੇ ਦਿਮਾਗ ਹਿੱਲਦਾ, ਇੱਕ ਗਰਮੀ 'ਚ ਦਿਮਾਗ ਹਿੱਲਦਾ।
ਮੰਮਾ ਜੀ,
ਦੱਸੋ ਬੰਦੇ ਦਾ ਦਿਮਾਗ ਹਿੱਲਦਾ ਕਦ ਨਹੀਂ ਫਿਰ?
ਮੰਮਾ ਜੀ, ਮੰਮਾ ਜੀ,
ਨਿਆਣੇ ਰੌਲਾ ਪਾਉਣ ਤਾਂ ਦਿਮਾਗ ਹਿੱਲਦਾ।
ਮੰਮਾ ਜੀ, ਮੰਮਾ ਮੇਰੀ ਗੱਲ ਸੁਣਿਓ ਹਨਾ, ਹਨੂਮਾਨ ਜੀ ਦੇ ਝੰਡਾ ਲੈ ਕੇ ਆਹ ਸਨਰੂਫ ਖੋਲ ਕੇ ਉੱਥੇ ਖੜਾ ਹੋ ਕੇ ਹਨਾ ਝੰਡੇ ਨੂੰ ਐਵੇਂ ਉਡਾਈ ਜਾਊਂਗਾ ਹਨਾ।
ਹਾਂਜੀ ਸੁਣਾਓ। ਹੂੰ ਚਲੋ ਮਿਲਦੇ ਹਾਂ ਅਸੀਂ ਤੁਹਾਨੂੰ ਘਰੇ ਜਾ ਕੇ।
ਬੇਟਾ ਦੋਸਤੋ, ਹੁਣ ਆਪਾਂ ਪਹੁੰਚਣ ਵਾਲੇ ਆ।
ਕਿੱਥੇ ਆ ਮਾਸੀ ਦਾ ਘਰ?
ਆਉਣੇ ਵਾਲਾ
ਕਿਹੜਾ ਏ? ਚੜਾਈ ਗੱਡੀ ਆ।
ਆ ਥੋੜੀ
ਇਹ ਆ ਗਿਆ ਮਾਸੀ ਦਾ ਘਰ।
ਅੰਦਰਲਾ ਬੈਕ ਲਾ।
ਹੈਂ, ਤੇਲ ਚੋਣੇ ਨੂੰ ਖੜੀ ਆ ਮੈਡਮ ਜੀ। ਬੈਗ ਲਾ ਤੇਲ ਚੋਂਦੀ ਆ ਵਿਚਾਰੀ। ਖੜ ਜਾ, ਵੀਡੀਓ ਤਾਂ ਬਣਾ ਲੈਣ ਦੋ।
ਪਿੱਛੇ ਤੇ ਯਾਰ ਹਟ ਜਾਓ।
ਲੋ ਜੀ, ਮੈਡਮ ਜੀ ਸਾਡੇ ਤੇਲ ਚੋ ਰਹੇ ਆ, ਅਸੀਂ ਗੱਡੀ ਬੈਕ ਲਾ ਰਹੇ ਆ।
ਆ ਦੇਖੋ ਕੈਮਰਾ ਤਾਂ ਦਿਖਾ ਦਿਓ ਪਿੱਛੇ।
ਹਾਏ ਹਾਏ ਮੋਟੂ ਸੇਠ, ਸੜਕ ਪਲੇਟ।
ਨਹੀਂ, ਮਾਸੀ ਨੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ ਭਾਈ। ਸਤਿ ਸ਼੍ਰੀ ਅਕਾਲ।
ਓਏ ਪੁੱਤ, ਸਤਿ ਸ਼੍ਰੀ ਅਕਾਲ ਬੁਲਾਓ।
ਤੇਰੀ ਟੀ-ਸ਼ਰਟ ਤਾਂ ਮੈਂ ਘਰੇ ਭੁੱਲ ਆਈ,
ਹਾਂ ਉਹ ਤਾਂ ਟੀ-ਸ਼ਰਟ ਭੁੱਲੇ ਦੇਖੀ।
ਘਰੇ ਭੁੱਲ ਆਈ, ਲਿਫਾਫੇ ਚ ਪਾਈ ਪਈ
ਚੱਲ ਕੋਈ ਨਾ, ਹੁਣ ਤੁਹਾਡਾ ਗੇੜਾ ਲਾ।
ਛੋਟੇ ਵੀਡੀਓ ਹਨਾ ਨਵੀਂ ਤੋਂ ਬੜਾ ਹੈ।
ਹਾਂ, ਜੋਤ ਵੀਰਾ ਸਾਰਿਆਂ ਤੇ ਹੀ ਬੜਾ ਹੈ।
ਨਾ ਲਿਆਂਦੀ।
ਨਾ ਨਾ ਲਿਆਂਦੀ ਆ, ਉੱਥੇ ਭੁੱਲੀ ਆਈ ਮੈਂ।
ਆ ਜਾਓ ਇੱਥੇ ਨੂੰ, ਆ ਜਾਓ। ਪਾਪਾ ਨੂੰ ਬੁਲਾ ਲਾ।
ਚਲ ਸ਼ੁਕਰ ਆ, ਆ ਗਏ।
ਅਸੀਂ ਤਾਂ ਆ ਗਏ, ਆ ਗਏ, ਬਹੁਤ ਔਖੇ ਪਹੁੰਚੇ ਆ ਡੈਂਕੇ ਡੱਬਿਆਂ 'ਚ।
ਮੈਂ ਵੀ ਸੋਚਾਂ, ਮੈਂ ਕਿਹਾ ਇੰਨਾ ਟਾਈਮ ਵੀ ਕਿੰਨੇ ਪਰ ਕਰਿਆ ਜੱਗੀ ਨੂੰ ਫੋਨ?
ਬਹਿ ਜਾ ਪੁੱਤ।
ਇੱਕ ਪੰਜ ਪਰ ਆ ਤਾਂ ਮੰਮੀ ਟੁੱਟਿਆ ਹੋਇਆ।
ਡੌਗੀ ਕਿੱਥੇ ਭਾਈ ਤੁਹਾਡਾ?
ਇੱਕ ਪੰਜ ਪਰ ਕਰਿਆ ਤਾਂ ਮੈਂ ਜੱਗੀ ਨੂੰ ਫੋਨ।
ਹਾਂ, ਡੌਗੀ ਕਿੱਥੇ ਤੁਹਾਡਾ?
ਅੰਦਰ ਬੈਠਾ।
ਦੇਖ ਲਓ, ਡੌਗੀ ਨੂੰ ਏਸੀ 'ਚ ਬਿਠਾਲ ਕੇ ਰੱਖਦੇ ਆ ਇਹ।
ਮੈਂ ਇੱਧਰ ਬੈਠਾ, ਇੱਧਰ ਕੁਲਵਿੰਦਰ ਬੈਠਾ।
ਤੇ ਆ ਦੋਸਤੋ, ਮੇਰੀ ਭੈਣ ਦਾ ਘਰ ਦੇਖੋ।
ਅਭੀ ਠੀਕ ਹੈ।
ਰੁੱਕ, ਭਾਜੀ ਆ ਗਏ।
ਨਾ ਉਹ ਬਣਾ ਲਾ।
ਭਾਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹਾਂ ਠੀਕ ਹੈ।
ਸਤਿ ਸ਼੍ਰੀ ਅਕਾਲ ਕਰੋ ਮਾਸੜ ਜੀ ਨੂੰ।
ਮੈਂ ਕਹਿਣ ਲੱਗੀ ਸੀ, ਮੈਂ ਕਹਿੰਦੇ
ਆ ਚੱਲੀਏ ਸੈਮ ਕੋਲ ਨੂੰ।
ਪੁੱਛ ਲੋ ਫਿਰ ਵੀ ਕਿ ਕੋਈ ਦਵਾਈ ਗੋਲੀ ਦੀ ਲੋੜ ਤਾਂ ਨਹੀਂ ਹੈਗੀ।
ਆ ਦੇਖੋ ਜੀ, ਮੋਟੂ ਸਾਡਾ ਜੱਕਦਾ ਏ। ਇਹ ਹੈ ਜੀ ਘਰ। ਵਾਹ ਜੀ ਵਾਹ, ਏਸੀ ਰੂਮ 'ਚ ਬੈਠਾ ਡੌਗੀ।
ਮੈਨੂੰ
ਸੈਮ, ਸੈਮ,
ਹੈਲੋ ਸੈਮ।
ਓਏ ਸੈਮ,
ਓਏ ਸੈਮ।
Hello Hello.
hello.
ਡਰ ਲੱਗਦਾ ਮੈਨੂੰ, ਮੈਨੂੰ ਡਰ ਲੱਗਦਾ।
ਲੋ ਕਰ ਦੇ ਆ ਸ਼ਿਟ
ਸੈਮ ਹੈਲੋ ਹੈਲੋ। ਮੈਂ ਤੁਹਾਡੀ ਨੋ
ਕਰ, ਸ਼ਿਟ ਕਰ ਮੰਮੀ। ਅੱਛਾ ਮੈਂ ਸ਼ਿਟ ਕਰ, ਓਏ ਸ਼ਿਟ ਕਰ, ਓਏ ਸ਼ਿਟ ਕਰ ਲੈ। ਮੈਨੂੰ
ਨਾ ਕਹਿਣਾ ਨਹੀਂ ਮੰਨਦਾ।
ਮੰਮਾ ਦੀ ਮੰਨਦਾ, ਮੇਰੀ ਨਹੀਂ ਮੰਨਦਾ। ਮੰਮਾ ਦੀ ਮੰਨਦਾ ਨਾ ਪਾਪਾ ਦੀ ਮੰਨਦਾ।
ਹੂੰ
ਮੰਮਾ ਦੀ ਹਰੇਕ ਗੱਲ ਮੰਨਦਾ।
ਹੂੰ ਦੇਖ ਲਓ ਬਾਈ, ਏਸੀ ਲਾਇਆ ਵਾ ਡੌਗੀ ਨੂੰ।
ਲੰਘ ਜੋ ਅੱਗੇ ਨੂੰ।
ਉਹ ਜੋਤ ਦੀ ਫੋਟੋ ਆ ਨਾ ਛੋਟੇ ਜਿਹੇ ਹੁੰਦੇ ਦੀ। ਆਹ ਦੇਖੋ ਜੀ, ਇਹ ਵਾਲਾ ਇਹ ਆ ਮੁੰਡਾ, ਆਹ ਦੇਖੋ ਭੱਜ ਗਿਆ, ਭੱਜ ਗਿਆ। ਸੈਮ, ਸੈਮ ਓਏ, ਆਜੋ ਸੈਮ ਦੇਖੀਏ,
ਆ ਜਾਓ।
ਆਜੋ ਆਜੋ ਦਿਖਾਵਾਂ।
ਵੀਡੀਓ ਪੌਜ਼ ਕਰ।
ਹੂੰ ਆ ਕਿਹਨੂੰ ਮਿਲਿਆ ਹੋਇਆ?
ਮੈਨੂੰ
ਕਿੱਥੋਂ?
ਘਰ ਕੋ ਘਰ ਬਣਾਏ।
ਇਹ ਬਾਬੇ ਦਾ ਉਹ ਮੇਰਾ ਮੇਰਾ ਇੱਕ ਹਾਰ ਮੈਂ ਜਿਹੜਾ ਮੈਂ ਆਨਲਾਈਨ ਮੇਰਾ ਮੈਡਲ ਟੰਗਿਆ ਹੋਇਆ ਮੇਰਾ।
ਹਾਂ, ਉਹ ਤਾਂ ਮੈਂ ਦੇਖ ਲਿਆ।
ਮਾਂ ਜੋ ਆਪਾਂ ਚੱਲਦੇ ਹਾਂ।
ਹੈਂ?
ਉਹ ਕ੍ਰਿਕਟ ਤੋਂ ਪਤਾ ਪਾ ਕੇ ਮਿਲਿਆ ਸੀ, ਉਹ ਸਸਤਾ ਪੈਂਦਾ।
ਕਿਵੇਂ ਬੈਠੇ?
Sit. Handshake. ਲਿਟਣਾ ਨਹੀਂ ਕਿਹਾ ਤੈਨੂੰ ਮੈਂ। Handshake. Very good. High five ਦੋਨੋਂ ਹੱਥਾਂ ਨਾਲ।
ਹੂੰ।
ਹਾਂ, ਇੱਧਰ ਵੀ ਕਰਦੇ, ਦੂਏ ਨਾਲ ਵੀ ਹਾਈ ਫਾਈ ਦੋਨੋਂ ਹੱਥਾਂ ਨਾਲ।
ਇਹ ਰਾਣੀ ਦਾ ਕਹਿਣਾ ਮੰਨਦਾ, ਜੋਤ ਕੱਦਾ ਕਹਿੰਦਾ ਕੁਝ ਨਹੀਂ ਕਰਿਆ ਇਹਨੇ।
ਹੈ ਨਹੀਂ ਕਰਦਾ ਇਹ। ਰੋਟੀ ਤਾਂ ਦੇਖੀ ਜੇ, ਮੈਂ ਰੋਟੀ ਕਹਿਤਾ ਵੀ ਹਾਂ ਵੀ ਮੈਂ ਸਮ- ਇੱਥੇ ਆਏ ਰੋਟੀ ਰੱਖਤੀ, ਮੈਂ ਕਹਤਾ ਵੀ ਸਟੇ ਸਟੇ, ਮੈਂ ਜਦ ਤੱਕ ਨਹੀਂ ਖਾਣੀ ਜਦ ਤੱਕ ਮੈਂ ਹੈਵ ਨਹੀਂ ਕਹਿੰਦੀ।
ਲੈ।
ਲਿਆ ਅਹ ਦਿਖਾਉਂਦੀ, ਖੜ ਜਾ, ਦਿਖਾਉਂਦੀ ਬੁਰਕੀ ਲੈ ਕੇ ਆਈ ਮੈਂ, ਦੇਖੀ।
ਕਿੰਨਾ ਕਿਊਟ ਹੈ, ਐਂ ਕਹੀ ਦੇਖੀ, ਐਂ ਕਹੀ ਜਾਂਦੀ ਕਿੰਨਾ ਕਿਊਟ ਹੈ।
ਤੇਰੇ ਬਾਹਰ ਨਹੀਂ ਹੈ ਨਾ।
ਪੁੰਨੀ ਵਰਗਾ ਹੈ।
ਸਾਹਿਬ ਨੋ।
ਇਹ ਤਾਂ ਐਵੇਂ ਮਾਰਦਾ ਛਾਲਾਂ।
ਮੇਰਾ ਹੀ ਕੱਲੀ ਦਾ ਜ਼ਿਆਦਾ ਕਹਿਣਾ ਮੰਨਦਾ, ਇਹਨਾਂ ਕੋਲ ਤਾਂ ਚਾਵਲ ਦਾ ਸਾਰਿਆਂ ਕੋਲ।
ਹਾਂ।
ਦੇਖੀ ਸੈਮੀ, ਆ ਦੇਖ ਰੋਟੀ। ਜੰਪ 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 ਕਰੋ, ਜੰਪ।
ਸਿੱਟ ਕਰ।
ਪਹਿਲਾਂ ਸਿਟ ਕਰੋ, ਸਿਟ ਕਰੋ ਪਹਿਲਾਂ, ਸਿਟ। ਹਾਂ, ਸਿਟ ਪਹਿਲਾਂ, ਸਿਟ ਜਦੋਂ ਲਿਟ ਜਾਂਦਾ ਏ। ਹੈਂਡਸ਼ੇਕ ਕਰੋ, ਹਾਈ ਫਾਈ ਕਰੋ ਦੋਨੇ ਹੱਥਾਂ ਨਾਲ, ਦੋਨੇ ਹੱਥਾਂ ਨਾਲ ਕਰੋ ਹਾਈ ਫਾਈ ਕਿ ਰੋਟੀ
ਗੋਦਨ ਚ ਤੇ ਬੈਠ ਨਹੀਂ ਹੁੰਦਾ ਤੇ।
ਪਿਆ ਪਿਆ ਬੇਚਾਰਾ ਕਿਆ ਕਰੂਗਾ?
ਲੈਣੀ ਆ। ਹਾਈ ਫਾਈ, ਹਾਈ ਫਾਈ ਕਰ।
ਪਿਆ ਪਿਆ ਨੇ ਨਹੀਂ ਕਰਨਾ।
ਚੱਲ ਫਿਰ ਸਟੇ। ਅੱਜ ਰੋਟੀ ਤੇਰੀ।
ਕੋਲ ਰੱਖੋ।
ਸਟੇ।
Have.
ਏ।
ਚਲੋ ਫੇਰ ਸਿਟ ਕਰੋ, ਸਿਟ।
ਮੈਂ ਵੀ ਮੈਂ ਵੀ ਮੈਂ ਵੀ।
ਦੇਖੀ, ਇਹਦਾ ਨਾ ਪੈਰ ਫਿਸਲਦੀ ਹੈ ਤੇ ਇਹਦੇ ਪੈਰ ਫਿਸਲ ਗਿਰ ਜਾਂਦਾ।
ਹੈਲੋ।
Stay, stay, stay.
ਪਰਾਂ ਹੋ ਜਾ, ਪਰਾਂ ਹੋ ਜਾ।
Stay, have.
ਹੈ।
ਦੂਰ ਜਾ।
ਏ।
ਮੈਂ ਬੋਲੂੰਗਾ ਹੁਣ, ਮੈਂ ਬੋਲੂੰਗਾ ਇੱਕ।
ਕੋਲ ਆ ਕੇ ਬੈਠ ਬੈਠ ਕੇ ਕਹਿ ਸਿਟ।
ਸਿਟ।
ਸੈਮੀ, ਸਿਟ।
ਨਹੀਂ।
ਸੈਮੀ, ਸਿਟ ਪੁੱਤੂ, ਸਿਟ।
ਸਿਟ। ਸਿਟ।
ਹੈਂਡਸ਼ੇਕ ਕਰੋ।
ਦੂਰ ਰੱਖੀ ਮਾੜੀ ਰੋਟੀ।
ਲੈਫਟ ਹੈਂਡ ਨਾਲ ਹੈਂਡਸ਼ੇਕ ਕਰ। ਮੈਂ ਰੋਟੀ ਰੱਖ ਕੇ ਕਹਦੇ ਕਿ ਸਟੇ।
ਸਟੇ। Have.
ਇਹਨੂੰ ਪਤਾ ਨਹੀਂ ਲੱਗਦਾ। ਸੈਮੀ, ਰੋਟੀ ਮੁੱਤੂ ਤੇਰੀ। ਸਟੇ, ਸਟੇ।
ਮੈਂ ਬੋਲੂੰਗਾ ਹੁਣ। ਬੋਲੂਗਾ। ਬੋਲੋ ਬੋਲ।
ਬੋਲ ਦੇ।
Have.
Have.
ਏ ਕਿਉਂ ਜਾਗ ਗਈ ਇਹ?
ਹੈਂਡਸ਼ੇਕ।
ਸੈਮੀ, ਹੈਂਡਸ਼ੇਕ ਕਰ ਲੋ।
ਹੈਂਡਸ਼ੇਕ।
ਸੈਮੀ, ਹੈਂਡਸ਼ੇਕ ਕਰ ਲੋ ਪੁੱਤੂ, ਹੈਂਡਸ਼ੇਕ ਕਰ ਲੋ ਇਹਦੇ ਨਾਲ। ਸੈਮ ਨਾਲ ਕਰ ਲੈ ਹੈਂਡਸ਼ੇਕ, ਕਰ ਲੈ।
ਨਹੀਂ।
ਕਰ ਲੈ ਹੈਂਡਸ਼ੇਕ। ਅੱਗੇ ਕਰੋ ਹੱਥ ਉੱਤੇ, ਫਿਰ ਕਰੋ। ਲੈ, ਮੇਰੇ ਨਾਲ ਕਰ ਲਓ ਹੈਂਡਸ਼ੇਕ। ਹੈਂਡਸ਼ੇਕ ਕਰੋ ਸੈਮੀ, ਹੈਂਡਸ਼ੇਕ।
ਕਹਿੰਦਾ ਮੈਂ ਰੋਟੀ ਖਾ ਲਈ ਬਸ, ਕਹਿੰਦਾ ਕਹਿੰਦਾ ਹੁਣ ਤੁਸੀਂ ਜਾਓ।
ਲਓ, ਮੇਰੇ ਨਾਲ ਕਰ ਲਓ। ਹਾਂ, ਆਇਆ ਵੀ ਇਹਨਾਂ ਨਾਲ ਕਰਵਾਓ ਵੀ, ਹੱਥ ਪਰਾਂ ਨੂੰ ਕਰ ਕਰਕੇ ਕਰਦਾ, ਚਲਾ ਲਓ। ਕਰ ਲੈ ਪੁੱਤ, ਕਰ ਲੈ ਹੈਂਡਸ਼ੇਕ।
ਦੇਖ ਨਹੀਂ ਰਿਹਾ ਉਧਰ।
ਦੇਖੀ, ਦੇਖਦਾ ਹੀ।
ਅਕਲ ਬਹੁਤ ਹੁੰਦੀ ਇਹਨਾਂ ਨੂੰ, ਹਨਾ?
ਤੁਸੀਂ ਦੇਖਿਓ, ਮੈਂ ਮਨਾ ਕਰਤਾ ਇਹਨੇ, ਫਿਰ ਨਹੀਂ ਕਰਨਾ। ਕਰ ਦਿਓ, ਦੇਖੀ ਕਰਾਇਓ ਉਹਨੂੰ, ਉਠਾ ਲਿਓ। ਹੈਂਡਸ਼ੇਕ ਕਰਨਾ ਨਹੀਂ ਪੁੱਤੂ, ਕਰਿਓ।
ਚੱਲ ਹੈਂਡਸ਼ੇਕ ਕਰ।
ਨੋ, ਕਰਨਾ ਨਹੀਂ, ਨਹੀਂ ਕਰਨਾ ਨਹੀਂ, ਕਰਨਾ ਨਹੀਂ ਹੈਗਾ। ਨੋ।
ਇੰਨਾ ਤੇ ਜਬਰ।
ਨੋ, ਨੋ, ਕਰਨਾ ਨਹੀਂ।
ਯੈਸ।
ਥੱਪੜ ਮਾਰ ਕੇ ਕਰਵਾਇਆ।
ਹਾਂਜੀ ਦੋਸਤੋ, ਤੇ ਸਾਡੇ ਇੱਥੇ ਮੈਕ ਬੰਦ ਹੋ ਗਏ ਸੀਗੇ, ਤਾਂ ਕਰਕੇ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਇੱਥੇ ਕੀ ਹੋਇਆ। ਤੇ ਇਹ ਹੈਗਾ ਜੀ ਮੇਰਾ ਭਾਣਜਾ ਤੇ ਇਹ ਮੇਰੀ ਸਿਸਟਰ ਹੈ, ਤੁਸੀਂ ਦੇਖ ਹੀ ਲਿਆ ਬਲੌਗ 'ਚ। ਤੇ ਇਹਨਾਂ ਕੋਲ ਇੱਕੋ ਹੀ ਬੇਟਾ ਇਹ, ਤੇ ਅਸੀਂ ਹੁਣ ਚੱਲੇ ਸੀਗੇ ਘਰ ਨੂੰ।
ਇੱਕ ਤਾਂ ਜਾਣ ਲੱਗੇ ਤੁਹਾਡੇ ਮੇਲੇ ਗੇਲੇ ਬਹੁਤ ਹੁੰਦੇ ਆ, ਘੰਟਾ ਲਾਤਾ ਇੱਥੇ ਮੈਂ ਖੜਾ ਰਿਹਾ, ਮੈਂ ਕਿਹਾ ਚੱਲ ਹੁਣ ਉਤਰੂੰਗੇ, ਹੁਣ ਉਤਰੂੰਗੇ।
ਤੇ ਚਲੋ ਦੋਸਤੋ, ਇਹ ਹੈਗੀ ਹੈ ਜੀ ਕੋਠੀ ਉਹਨਾਂ ਦੀ। ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਐਡੀ ਕੋਠੀ ਪਾਈ ਆ, ਉੱਪਰ ਵੀ ਇੰਨੇ ਕਮਰੇ ਬਣਾਏ ਆ, ਵੀ ਉੱਪਰ ਕੋਈ ਜਾਂਦਾ ਜਾਂ ਨਹੀਂ? ਇਹ ਕਹਿੰਦੇ ਨਹੀਂ, ਅਸੀਂ ਤਾਂ ਥੱਲੇ ਹੀ ਰਹਿੰਦੇ ਆ। ਮੈਂ ਕਿਹਾ ਐਡੀ ਕੋਠੀ ਪਾਈ ਦਾ ਕੀ ਫਾਇਦਾ, ਹਨਾ?
ਹੂੰ ਸਹੀ ਗੱਲ ਆ, ਵੀ ਜਦ ਰਹਿਣਾ ਤਾਂ ਥੱਲੇ ਹੀ ਤਾਂ ਫਿਰ ਉੱਪਰ ਬਣਾਉਣ ਦਾ ਕਿਆ ਫਾਇਦਾ, ਉੱਪਰ ਸਫਾਈ ਵੀ ਨਹੀਂ ਹੁੰਦੀ ਹੋਣੀ ਹੁਣ ਤਾਂ।
ਰਹਿਣਾ ਤਾਂ ਥੱਲੇ ਹੀ ਹੋਰ ਕੀ, ਫਿਰ ਥੱਲੇ ਥੱਲੇ ਹੀ ਸਾਰਾ ਕਰਦੇ ਰਹਿੰਦੇ ਆ ਨਾ ਕੰਮ।
ਜਦ ਇਹਨਾਂ ਨੇ ਬਣਾਈ ਦੀ, ਇਹਨਾਂ ਨੂੰ ਕਿੰਨਾ ਸ਼ੌਂਕ ਤਾਂ ਹਨਾ ਵੀ ਹਾਂ ਅਸੀਂ ਕੋ- ਕੋਠੀ ਬਣਾਈ ਆ, ਉੱਪਰ ਵੀ ਬਣਾਈ ਆ। ਹੁਣ ਦੇਖ ਲਓ ਕੋਈ ਦੇਖਣ ਵੀ ਨਹੀਂ ਜਾਂਦਾ ਹੁਣ ਉੱਪਰ।
ਸਹੀ ਗੱਲ ਆ ਨਾ, ਕਿੰਨਾ ਫਰਕ ਪੈ ਜਾਂਦਾ ਨਾ ਫਿਰ, ਐਂ ਹੁੰਦਾ ਨਾ ਨੀਚੇ ਹੀ ਨਹੀਂ ਮੁੱਕਦਾ ਕੰਮ ਤਾਂ।
ਤੇ ਚਲੋ ਦੋਸਤੋ, ਚੱਲੀਏ ਹੁਣ ਘਰ ਨੂੰ। ਅੱਜ ਆਪਾਂ ਅਗਲਾ ਅਗ ਦੋ ਦਿਨ ਆਪਾਂ ਸਹੁਰੇ ਲਾ ਕੇ, ਉਹ ਤੋਂ ਬਾਅਦ ਫਿਰ ਉਰੇ ਆ ਕੇ ਫਿਰ ਹੁਣ ਘਰ ਨੂੰ ਚੱਲੇ ਸੀ। ਤੇ ਪਹਿਲਾਂ ਵਾਲੀ ਵੀਡੀਓ ਦਾ ਸੈਕੰਡ ਪਾਰਟ ਆ ਇਹ, ਜੇ ਉਹਦੇ ਵਿੱਚ ਲਾਉਂਦੇ ਤਾਂ ਉਹ ਬਹੁਤ ਵੱਡੀ ਹੋ ਗਈ ਸੀ ਵੀਡੀਓ।
ਤੇ ਹੁਣ ਮੇਲੇ ਗੇਲੇ ਫੇਰ ਚੱਲ ਰਹੇ ਆ ਹਜੇ। ਇਹ ਨਹੀਂ ਤੁਰਦੇ ਛੇਤੀ ਛੇਤੀ, ਇਹਨਾਂ ਨੂੰ ਹੋਰਨ ਹੂਰਨ ਮਾਰ ਕੇ ਬੁਲਾਇਆ ਤਾਂ ਕਿਤੇ ਇਹ ਅੰਦਰ ਆਏ ਆ। ਦੇਖੋ ਹਜੇ ਵੀ, ਹਜੇ ਵੀ ਨਹੀਂ, ਹਜੇ ਵੀ ਨਹੀਂ, ਦੇਖੋ ਹਜੇ ਵੀ ਨਹੀਂ, ਹਜੇ ਵੀ ਨਹੀਂ ਤੁਰਦੇ। ਚਲੋ ਮੈਂ ਤਾਂ ਬੈਠੂੰਗਾ ਹੀ ਹੁਣ, ਜਦ ਤੁਸੀਂ ਨਹੀਂ ਤੁਰਦੇ।
ਤੁਸੀਂ ਕਿਹੜਾ ਬੈਠੇ ਆ ਦੇਖੋ।
ਮੈਂ ਕਿਹਾ ਚਲੋ ਆਉਂਗੇ ਆਉਂਗੇ। ਚਲੋ ਜੀ ਬੈਠ ਗਏ, ਸ਼ੁਕਰ ਆ ਬੈਠ ਗਏ। ਹਜੇ ਵੀ ਬਾਹਾਂ ਬਾਹਾਂ ਹੋਈ ਜਾਂਦੀ ਹੈ, ਵਿੱਚੇ ਬਿਠਾ ਲੈਣਾ ਦਾ।
ਫਿਰ ਕਿਤੇ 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 ਤਾਂ ਜਾ ਹੁੰਦਾ। ਦੇਖਿਓ ਕਿੰਨੇ ਟਾਈਮ ਬਾਅਦ ਗਈ ਆ ਮੈਂ ਆਪਣੀ ਭੈਣ ਦੇ ਘਰੇ, ਹਨਾ?
ਹੂੰ
ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਗਿਆ ਨੂੰ।
ਹਾਂ, ਗਏ ਤਾਂ ਬਹੁਤ ਟਾਈਮ ਬਾਅਦ ਆ।
ਤਾਂ ਹੀ ਫਿਰ ਮੇਲੇ ਗੇਲੇ ਕਰਨੇ ਪੈਂਦੇ ਨੇ ਇੰਨੇ ਲੰਬੇ।
ਹੂੰ ਚਲੋ ਦੋਸਤੋ, ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।